ਜਿਹੜੇ ਵੱਡੇ ਬਣੇ ਆ, ਆਪੇ ਆਪਣੇ ਘਰਾਂ ਨੂੰ ਸੜਕਾਂ ਤੋਰੀ ਜਾਂਦੇ ਆ। ਇੱਥੇ ਤਾਂ ਸਾਨੂੰ ਝੇਡਾਂ ਕਰਕੇ ਹੱਸ ਕੇ ਲੰਘ ਜਾਂਦੇ ਆ।
ਕੁਛ ਨਹੀਂ ਗਾ ਇੱਥੇ, ਕੋਈ ਜਮਾ ਡਲੀ ਵੀ ਨਹੀਂ ਸਿੱਟ ਕੇ ਜਾਂਦਾ ਕੋਈ, ਰੇਤੇ ਦੀ ਟਰਾਲੀ ਨਹੀਂ ਕੋਈ ਸਿੱਟਦਾ।
ਕੋਈ ਮਹਿਕਮੇ ਦਾ ਅਧਿਕਾਰੀ ਕੋਈ ਆਇਆ?
ਮੈਂ ਤਾਂ ਹਜ਼ਾਰ ਕਿਆ ਨਹੀਂ ਆਇਆ। ਮੈਨੂੰ ਇੱਥੇ 45 47 ਸਾਲ ਹੋ ਗਿਆ ਆਈ ਨੂੰ, ਮੈਂ ਨਹੀਂ ਵੇਖਿਆ ਇੱਕ।
ਭਗਵੰਤ ਮਾਨ ਸਰਕਾਰ ਕਹਿੰਦੀ ਸਭ ਕੰਮ ਕਰਦੇ, ਕੰਮ ਨਹੀਂ ਹੋਇਆ ਜਮਾਂ ਜੀ।
ਅਜੇ ਤੱਕ ਸਰਕਾਰ ਨੇ ਅਜੇ ਤੱਕ ਕੋਈ ਸੜਕਾਂ ਵੱਲ ਧਿਆਨ ਨਹੀਂ ਦਿੱਤਾ।
ਬਸ ਆ ਡਿੱਗਣ ਦੇ ਆ, ਚੱਕ ਲੈਂਦੇ ਆ, ਡਿੱਗ ਲੈਂਦੇ ਆ, ਕੋਈ ਗਾਲਾਂ ਦਿੰਦੇ ਆ ਲੋਕ, ਬੁਰਾ ਹਾਲ ਆ ਜੀ। ਜੇ ਬਾਹਰੋਂ ਆਉਂਦਾ ਬੰਦਾ ਉਹ ਵੀ ਗਾਲਾਂ ਦਿੰਦਾ ਜੀ।
ਤੇ ਜੇ ਕੋਈ ਇੱਕ ਵਾਰੀ ਆ ਜਾਂਦਾ, ਮੈਨੂੰ ਨਹੀਂ ਲੱਗਦਾ ਵੀ ਦੂਜੀ ਵਾਰੀ ਇਹ ਸੜਕ ਤੋਂ ਉੱਪਰ ਦੀ ਲੰਘਦਾ ਹੋਊਗਾ।
ਖਸਤਾ ਹਾਲ ਸੜਕਾਂ ਦੀਆਂ ਅਸੀਂ ਵੀ ਖਬਰਾਂ ਲਾਉਂਦੇ ਰਹਿੰਦੇ ਹਾਂ ਕਈ ਵਾਰੀ, ਪਰ ਉਹ ਕੋਈ ਸੁਣਵਾਈ ਕਰਨ ਵਾਲਾ ਹੈ ਨਹੀਂ।
ਕੋਈ ਜਦੋਂ ਕੋਈ ਸੁਣਵਾਈ ਨਹੀਂ ਗੀ, ਫਿਰ ਸਾਨੂੰ ਕਿਸੇ ਨੂੰ ਇੰਨੀ ਕਰਲਾਉਣ ਦੀ ਕੀ ਲੋੜ ਹੈ?
ਦੋਸਤੋ, ਸੜਕਾਂ ਤਾਂ ਤੁਸੀਂ ਬਥੇਰੀਆਂ ਦੇਖੀਆਂ ਹੋਣਗੀਆਂ, ਲੇਕਿਨ ਜਿਸ ਅੱਜ ਅਸੀਂ ਲਿੰਕ ਰੋਡ ਸੜਕ ਦੇ ਉੱਪਰ ਖੜੇ ਹੋਏ ਹਾਂ, ਇਸ ਤਰ੍ਹਾਂ ਦੀ ਸੜਕ ਪੰਜਾਬ ਦੇ ਅੰਦਰ ਤੁਸੀਂ ਕੋਈ ਕੋਈ ਹੀ ਦੇਖੀ ਹੋਣੀ ਹੈ, ਕਿਉਂਕਿ ਇਸ ਸੜਕ ਦੇ ਉੱਪਰ ਗਿੱਠ ਗਿੱਠ ਦੀ ਜਗ੍ਹਾ ਤੇ ਪਏ ਹੋਏ ਖੱਡੇ ਇਹ ਬਿਆਨ ਕਰ ਰਹੇ ਹਨ ਕਿ ਇਸ ਸੜਕ ਦੀ ਅੱਜ ਤੱਕ ਕਿਸੇ ਵੀ ਵਿਭਾਗ ਦੇ ਅਧਿਕਾਰੀ ਨੇ ਕੋਈ ਸਾਰ ਨਹੀਂ ਲਈ। ਆਉਣ ਜਾਣ ਵਾਲੇ ਜਿੱਥੇ ਕਿ ਰਾਹਗੀਰ ਇਸ ਸੜਕ ਤੋਂ ਕਾਫੀ ਪਰੇਸ਼ਾਨ ਹਨ, ਉਹ ਸੜਕ ਦੇ ਉੱਪਰ ਜੋ ਘਰ ਮੌਜੂਦ ਹਨ, ਉਹ ਲੋਕ ਸਾਡੇ ਨਾਲ ਮੌਜੂਦ ਹਨ, ਗੱਲਬਾਤ ਕਰਦੇ ਹਾਂ ਉਹਨਾਂ ਦੇ ਨਾਲ, ਉਹ ਕੀ ਕਹਿਣਾ ਚਾਹੁੰਦੇ ਹਨ ਇਸ ਸੜਕ ਦੇ ਬਾਰੇ, ਤਾਂ ਆਪਾਂ ਗੱਲਬਾਤ ਕਰਦੇ ਹਾਂ। ਹਾਂਜੀ ਬਾਬਾ ਜੀ, ਕੀ ਨਾਮ ਕੀ ਹੈ? ਤਾਰਾ ਸਿੰਘ ਜੀ, ਜਿਹੜੀ ਇਹ ਸੜਕ ਆ ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਇਹ ਬਸ ਇਹ ਸੜਕ ਤਿਆਰ ਹੋ ਜੀ ਤਾਂ ਠੀਕ ਹੈ ਜੀ, ਨਹੀਂ ਬੁਰਾ ਹਾਲ ਹੈ ਜੀ ਇੱਥੇ ਜਨਾਬ, ਡਿੱਗਦੇ ਬਹੁਤ ਆ ਬੱਚੇ, ਸਕੂਲ ਜਾਂਦੇ ਆ ਉਦੋਂ ਵੀ ਬਹੁਤ ਨੁਕਸਾਨ ਹੁੰਦਾ ਜੀ ਇਹਦਾ, ਜਿੰਨਾ ਕਹਿ ਦਈਏ ਉਨਾ ਹੀ ਬੁਰਾ ਹਾਲ ਹੈ।
ਕਿੰਨਾ ਕੁ ਸਮਾਂ ਹੋ ਗਿਆ ਇਹਦੇ ਨੂੰ?
20 ਸਾਲ ਦੇ ਕਰੀਬ ਹੋ ਗਏ ਜੀ ਬਣੀ ਨੂੰ। ਮੁੜ ਕੇ ਤੇ ਕੋਈ ਨਹੀਂ ਬਸ ਜੀ ਆਉਂਦਾ, ਆਪ ਪੱਟ ਪੁੱਟ ਕੇ ਮਾੜਾ ਮੋਟਾ ਟੋਏ ਟੂਏ ਪਾਣੀ ਕੱਢਦੇ ਆ, ਨਹੀਂ ਜੀ ਮੀਂਹ ਦਾ ਪਾਣੀ ਤਾਂ ਨਿਕਲਦਾ ਹੀ ਨਹੀਂ ਜਮਾਂ ਇੱਥੇ ਜਨਾਬ।
ਕੋਈ ਅਧਿਕਾਰੀ ਕੋਈ ਸਾਰ ਲੈਣਾ ਹੈ ਤੁਹਾਡੀ?
ਨਾ ਜੀ, ਕੋਈ ਇੱਥੇ ਜੀ ਨਹੀਂ ਆਇਆ। ਸਾਰੇ ਜਿਹਨੇ ਸਰਪੰਚ ਨੂੰ ਆਖਦੇ ਨੇ ਉਹ ਆਉਣੇ, ਅੱਜ ਆਉਣੇ ਆ, ਸਵੇਰੇ ਆਉਣੇ, ਆਪਣਾ ਨਾ ਕਰੀ ਜਾਂਦੇ ਜੀ, ਕੋਈ ਨਾ ਕੋਈ ਸਰਪੰਚ ਮੈਂਬਰ ਆਉਂਦਾ ਕੋਈ ਇੱਥੇ। ਬਸ ਆ ਡਿੱਗਣ ਦੇ ਆ, ਚੱਕ ਲੈਂਦੇ ਆ, ਡਿੱਗ ਲੈਂਦੇ ਆ, ਕੋਈ ਗਾਲਾਂ ਦਿੰਦੇ ਆ ਲੋਕ, ਬੁਰਾ ਹਾਲ ਆ ਜੀ। ਜੇ ਬਾਹਰੋਂ ਆਉਂਦਾ ਬੰਦਾ ਉਹ ਵੀ ਗਾਲਾਂ ਦਿੰਦਾ ਜੀ।
ਕੋਈ ਮਹਿਕਮੇ ਦਾ ਅਧਿਕਾਰੀ?
ਨਾ, ਕੋਈ ਜੀ ਨਹੀਂ ਆਇਆ ਜੀ ਇੱਥੇ।
ਮਾਤਾ ਜੀ, ਤੁਹਾਡੇ ਇਸ ਸੜਕ ਦੇ ਉੱਪਰ ਘਰ ਮੌਜੂਦ ਹਨ, ਦੁਕਾਨ ਵੀ ਤੁਹਾਡੀ ਆ, ਕਿੰਨਾ ਕੁ ਪ੍ਰਭਾਵਿਤ ਹੋ ਰਹੀ ਹੈ ਦੁਕਾਨਦਾਰੀ?
ਬਹੁਤ ਪ੍ਰਭਾਵਿਤ ਜੀ, ਬਹੁਤ ਹੈ। ਸਾਨੂੰ ਤਾਂ ਬੜੀ ਤਕਲੀਫ ਹੈ, ਸਾਨੂੰ ਤਾਂ ਤੁਰ ਨਹੀਂ ਸਕਦੇ, ਐਕਸੀਡੈਂਟ ਹੋ ਜਾਂਦੇ ਆ। ਅਗਲੇ ਸਾਡੇ ਦੋ ਤਿੰਨ ਵਾਰ ਅਸੀਂ ਬਾਹਰ ਖੋਲ੍ਹ ਦਿੰਦੇ ਹਾਂ, ਡਿੱਗਦੇ ਬੁੜੀਆਂ ਬੰਦੇ। ਇੱਕ ਤਾਂ ਉੱਥੇ ਮਾਰੀ ਜਾਣਾ ਸੀ ਇੱਕ ਦਿਨ ਡਿੱਗ ਕੇ, ਤੇ ਗੁਰੂ ਕਹਿੰਦਾ ਸੀਗਾ ਪਿੰਡ ਦਾ ਉਹ, ਤੇ ਇਹਨਾਂ ਨੇ ਚੱਕਿਆ, ਮੰਜਾ ਮੁੰਜਾ ਡਾਹਿਆ, ਵਿਚਾਰਿਆਂ ਨੇ ਸੰਭਾਲਿਆ। ਇੱਥੇ ਕੋਈ ਬੁਰਾ ਹਾਲ ਨਹੀਂ, ਸਭ ਆਪੋ ਆਪਣੇ ਘਰਾਂ ਨੂੰ ਜਿਹੜੇ ਵੱਡੇ ਬਣੇ ਆ, ਆਪੇ ਆਪਣੇ ਘਰਾਂ ਨੂੰ ਸੜਕਾਂ ਤੋਰੀ ਜਾਂਦੇ ਆ। ਇੱਥੇ ਤਾਂ ਸਾਨੂੰ ਝੇਡਾਂ ਕਰਕੇ ਹੱਸ ਕੇ ਲੰਘ ਜਾਂਦੇ ਆ।
ਕੋਈ ਮਹਿਕਮੇ ਦਾ ਅਧਿਕਾਰੀ ਕੋਈ ਆਇਆ?
ਮੈਂ ਤਾਂ ਹਜ਼ਾਰ ਕਿਆ ਨਹੀਂ ਆਇਆ। ਮੈਨੂੰ ਇੱਥੇ 45 47 ਸਾਲ ਹੋ ਗਿਆ ਆਈ ਨੂੰ, ਮੈਂ ਨਹੀਂ ਵੇਖਿਆ। ਇੱਕ ਵਾਰੀ ਆਇਆ ਸੀ ਇੰਨੇ ਸਾਲਾਂ ਵਿੱਚ, ਇੱਕ ਵਾਰੀ ਸੜਕ ਤੇ ਬੱਜਰੀ ਪਈ ਸੀ ਬਸ, ਮੁੜ ਕੇ ਨਹੀਂ ਪਈ, 20 ਸਾਲ ਹੋ ਗਏ।
ਸੋ ਇਹਨਾਂ ਪਿੰਡ ਵਾਸੀਆਂ ਦਾ ਇਹੀ ਕਹਿਣਾ ਹੈ ਕਿ 45 ਸਾਲ ਹੋ ਗਏ ਸਾਨੂੰ ਇੱਥੇ ਰਹਿੰਦਿਆਂ ਨੂੰ, ਲੇਕਿਨ ਇੱਕ ਵਾਰ ਬੱਜਰੀ ਇਸ ਸੜਕ ਦੇ ਉੱਪਰ ਪਈ ਹੈ, ਲੋਕ ਇਸ ਸੜਕ ਦੇ ਉੱਪਰ ਪਈ ਆ, ਉਸ ਤੋਂ ਬਾਅਦ ਕਿਸੇ ਵੀ ਅਧਿਕਾਰੀ ਨੇ ਕੋਈ ਵੀ ਇਸ ਸੜਕ ਦੀ ਸਾਰ ਲੈਣ ਦੀ ਕੋਸ਼ਿਸ਼ ਨਹੀਂ ਕੀਤੀ। ਤਾਂ ਗੱਲਬਾਤ ਕਰਦੇ ਹਾਂ। ਹਾਂਜੀ ਮਾਤਾ ਜੀ, ਕੀ ਨਾਮ ਕੀ ਤੁਹਾਡਾ?
ਮੇਰਾ ਜੀ ਸੀਮਾ ਸੁਖਵਿੰਦਰ ਕੌਰ।
ਜਿਹੜੀ ਸੜਕ ਬਣੀ ਹੋਈ ਆ, ਕਿੰਨਾ ਕੁ ਤੁਹਾਨੂੰ ਇਹਦੇ ਬਾਰੇ, ਕਿੰਨੇ ਸਮੇਂ ਤੋਂ ਇਹ ਸੜਕ ਖਰਾਬ ਪਈ ਆ?
ਇਹ ਬਹੁਤ ਸਮੇਂ ਤੋਂ ਜੀ ਖਰਾਬ ਪਈ ਹੈ ਇਹ।
ਅਸੀਂ ਬਹੁਤ ਚਿਰ ਦੇ ਸੁਣਵਾਈ ਕਰਦੇ ਹਾਂ। ਅਸੀਂ ਪ੍ਰਧਾਨ ਨੂੰ ਵੀ ਕਹਿੰਦੇ ਹਾਂ, ਕਮੇਟੀ ਦੇ ਨੂੰ ਵੀ ਸਾਡੀ ਸੜਕ ਬਣਾਈ ਜਾਵੇ, ਪਰ ਕੋਈ ਸੁਣਦਾ ਹੀ ਨਹੀਂ।
ਮਹਿਕਮੇ ਦਾ ਅਧਿਕਾਰੀ ਕਦੇ ਆਇਆ ਕੋਈ?
ਨਾ, ਕੋਈ ਨਹੀਂ ਆਇਆ, ਕੋਈ ਨਹੀਂ ਆਇਆ। ਬਸ ਕੋਈ ਜਦੋਂ ਕੋਈ ਸੁਣਵਾਈ ਨਹੀਂ ਗੀ, ਫਿਰ ਸਾਨੂੰ ਕਿਸੇ ਨੂੰ ਇੰਨੀ ਕਰਲਾਉਣ ਦੀ ਕੀ ਲੋੜ ਹੈ
ਇਸ ਤੇ ਲੁੱਕ ਪਈ ਨੂੰ ਕਿੰਨਾ ਟਾਈਮ ਹੋ ਗਿਆ?
ਜੀ? ਵਾਹਵਾ ਟਾਈਮ ਹੋ ਗਿਆ, ਹੋ ਗਏ ਹੋਣਗੇ ਵਾਹਵਾ 15-20 ਸਾਲ ਹੋ ਗਏ, 20 ਸਾਲਾਂ ਦਾ
20 ਸਾਲਾਂ ਦਾ।
ਕੋਈ ਲੁੱਕ ਨਹੀਂ ਪਈ।
ਪਰ ਕੁਛ ਨਹੀਂ ਗਾ ਇੱਥੇ। ਕੋਈ ਜਮਾਂ ਡਲੀ ਵੀ ਨਹੀਂ ਸਿੱਟ ਕੇ ਜਾਂਦਾ ਕੋਈ, ਰੇਤੇ ਦੀ ਟਰਾਲੀ ਨਹੀਂ ਕੋਈ ਛੱਡਦਾ। ਹੋਰ ਦੱਸੋ ਜੀ।
ਤੁਹਾਡੇ ਇਸ ਸੜਕ ਦੇ ਉੱਪਰ ਘਰ ਮੌਜੂਦ ਆ, ਕਈ ਵਾਰੀ ਕੋਈ ਐਕਸੀਡੈਂਟ ਹੋ ਜਾਂਦਾ ਤਾਂ ਤੁਹਾਨੂੰ ਕਿੰਨਾ ਕੁ ਸਾਹਮਣਾ?
ਬਥੇਰੇ ਅਸੀਂ ਚੱਕ ਚੱਕ ਕੇ ਪਰਸੋਂ ਚੌਥੇ ਮੁੰਡੇ ਦੋ ਡਿੱਗ ਪਏ ਸੀ, ਤਿਲਕ ਕੇ ਤੇ ਉਧਰ ਛੱਡੇ ਆ ਗੁਰੂ ਕਹਿੰਦੇ ਸੀਗੇ ਉਹ। ਵਾਧੂ ਡਿੱਗਦੇ ਇੱਥੇ, ਜਵਾਕ ਵੀ ਬਥੇਰੇ ਤਿਲਕ ਤਿਲਕ ਡਿੱਗਦੇ ਆ।
ਕੁਛ ਰਾਹਗੀਰ ਵੀ ਸਾਡੇ ਨਾਲ ਮੌਜੂਦ ਹਨ। ਬਾਈ ਜੀ, ਕੀ ਕਹਿਣਾ ਚਾਹੋਗੇ, ਜਿਹੜੀ ਇਹ ਸੜਕ ਆ ਕਿੱਧਰ ਨੂੰ ਜਾਂਦੀ ਆ, ਕਿਹੜੀ ਸੜਕ ਹੈ?
ਇਹ ਸਾਡੇ ਸੰਗਤ ਪਿੰਡ ਦੀ ਫਿਰਨੀ ਆ ਜੀ ਤੇ ਕੋਟ ਗੁਰੂ ਨੂੰ ਜਾਂਦੀ ਹੈ ਜੀ। ਬਹੁਤ ਬੁਰਾ ਹਾਲ ਆ ਤੁਹਾਡੇ ਸਾਹਮਣੇ ਆ ਵੀਰ, ਜਮਾ ਇਹ ਲੋਕ ਲੋਕ ਡਿੱਗੀ ਜਾਂਦਾ ਜੀ ਪਾਣੀ ਦੇ ਵਿੱਚ ਜੀ। ਗੰਦਾ ਪਾਣੀ ਲੋਕਾਂ ਦੇ ਉਹੀ ਪੈਰਾਂ ਲੱਗ ਜਾਂਦੇ, ਮੋਟਰਸਾਈਕਲ ਖਰਾਬ ਹੋਈ ਜਾਂਦੇ ਆ ਜੀ। ਬੱਚੇ ਸਕੂਲ ਵਾਲੇ ਡਿੱਗੀ ਜਾਂਦੇ ਆ ਜੀ।
ਕੋਈ ਵਿਭਾਗ ਦੇ ਅਧਿਕਾਰੀ ਨੇ ਕਦੇ ਕੋਈ ਸਾਰ ਲਈ ਇਹਦੀ?
ਕੋਈ ਨਹੀਂ ਆਇਆ ਬਾਈ ਜੀ, ਕੋਈ ਨਹੀਂ ਪੁੱਛਦਾ ਜੀ, ਕੋਈ ਸਰਕਾਰ ਨਹੀਂ ਜੀ।
ਕਿੰਨਾ ਟਾਈਮ ਹੋ ਗਿਆ ਤਕਰੀਬਨ ਲੁੱਕ ਪਈ ਨੂੰ ਇੱਥੇ?
ਇਹਨਾਂ ਕੋਲ 15 ਸਾਲ ਬਾਈ ਜੀ, ਮੈਨੂੰ ਲੱਗਦਾ 15 ਸਾਲਾਂ ਦਾ ਸਮਾਂ ਹੋ ਗਿਆ ਜੀ। 20 15 ਹੋ ਗਏ ਹੁਣ, ਬਾਹਲੇ ਹੋ ਗਏ, ਬਾਹਲੇ ਹੋ ਗਏ ਹੁਣ ਜੀ। ਇਹ ਭਗਵੰਤ ਮਾਨ ਸਰਕਾਰ ਕਹਿੰਦੀ ਸਭ ਕੰਮ ਕਰਦੇ, ਕੰਮ ਨਹੀਂ ਹੋਇਆ ਜਮਾ ਜੀ।
ਕੀ ਮੰਗ ਕੀ ਕਰਦੇ ਹੋ?
ਮੰਗ ਸਾਡੇ ਪਿੰਡ ਦਾ ਚਾਰ ਚੁਫੇਰਾ ਬਣਨਾ ਚਾਹੀਦਾ ਜੀ, ਬੁਰਾ ਹਾਲ ਆ।
ਤਾਂ ਕੁਝ ਹੋਰ ਵੀ ਜੋ ਇਸ ਸੜਕ ਦੇ ਉੱਪਰ ਘਰ ਮੌਜੂਦ ਹਨ, ਸਾਡੇ ਨਾਲ ਮੌਜੂਦ ਹਨ। ਵੀਰ ਜੀ, ਕੀ ਨਾਮ ਕੀ ਤੁਹਾਡਾ?
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਅਮਨਦੀਪ ਸਿੰਘ ਹੈ ਜੀ।
ਅਮਨਦੀਪ ਜੀ, ਇਹ ਸੜਕ ਆ ਜਿਹੜੀ ਕਿਹੜੇ ਪਾਸੇ ਨੂੰ ਜਾਂਦੀ ਹੈ ਤੇ ਕਿਹੜੀ ਸੜਕ ਹੈ?
ਇਹ ਗੁਰੂ ਕੇ ਰੋਡ ਆ ਜੀ, ਗੁਰੂ ਗੋਬਿੰਦ ਸਿੰਘ ਮਾਰਗ ਦਾ ਨਾਮ ਹੈ। ਤੇ ਇਹ ਸੜਕ ਪਿੰਡ ਦੀ ਜਿਹੜੀ ਫਿਰਨੀ ਹੈ, ਇਹ ਫਿਰਨੀ ਦੇ ਉੱਪਰਲੀ ਸੜਕ ਆ ਜੀ। ਤੇ ਇਹਦੇ ਤੇ ਲਗਾਤਾਰ ਮੈਨੂੰ ਤਾਂ ਜਦੋਂ ਦੀ ਦੇਖੋ 15-20 ਸਾਲ ਹੋ ਗਏ ਜੀ, ਇਹ ਸੜਕ ਤੇ ਕੋਈ ਲੁੱਕ ਨਹੀਂ ਪਈ ਹੈਗੀ। ਇਹ ਲਗਾਤਾਰ ਜਿਹੜਾ ਪਾਣੀ ਹੈ ਤੇ ਆਹੀਂ ਡਿੱਗ ਰਿਹਾ ਜੀ। ਛੋਟੇ ਛੋਟੇ ਬੱਚੇ ਲੰਘਦੇ ਇੱਥੋਂ, ਬਿਮਾਰੀਆਂ ਦਾ ਕਾਰਨ ਬਣਦਾ ਜੀ। ਲਗਾਤਾਰ ਕਈ ਬੱਚਿਆਂ ਨੂੰ ਵੀ ਫੀਵਰ ਵਗੈਰਾ ਹੋ ਰਹੇ ਆ ਜਾਂ ਹਨਾ ਮੰਨ ਕੇ ਚਲੋ ਬਿਮਾਰੀਆਂ ਦਾ ਮੇਨ ਕਾਰਨ ਇਹ ਸੜਕ ਤੇ ਜਿਹੜਾ ਗੰਦਾ ਪਾਣੀ ਖੜਦਾ ਜੀ ਉਹ ਆ ਜੀ, ਕਿਉਂਕਿ ਸੀਵਰੇਜਾਂ ਦੀ ਬਲੋਕੇਜ ਆ, ਨਾ ਤਾਂ ਸੀਵਰੇਜ ਚੱਲਦੇ ਹੈਗੇ ਆ, ਸਾਰਾ ਪਾਣੀ ਲੀਕ ਹੋ ਹੋ ਕੇ ਘਰਾਂ ਦੇ ਸਾਹਮਣੇ ਆਉਂਦਾ ਜੀ, ਜਿਹਦੇ ਕਰਕੇ ਕਿ ਇੱਥੇ ਇੱਕ ਚਿੱਕੜ ਬਹੁਤ ਜ਼ਿਆਦਾ ਇੱਥੇ ਜਿਹੜਾ ਰਹਿੰਦਾ ਗਾ। ਤੇ ਜਿਹੜੇ ਰਾਹਗੀਰ ਆ, ਕਦੇ ਕੋਈ ਮੋਟਰਸਾਈਕਲ ਡਿੱਗ ਪਿਆ, ਕਦੇ ਕੋਈ ਲੇਡੀਜ਼ ਡਿੱਗ ਪਏ, ਕਦੇ ਕੋਈ ਹੋਰ ਬਜ਼ੁਰਗ ਵਗੈਰਾ ਡਿੱਗ ਪਏ, ਫਿਰ ਉਹ ਚੱਕ ਚੱਕ ਕੇ ਸਾਨੂੰ ਆਪ ਹੀ ਉਹਨਾਂ ਨੂੰ ਪਾਣੀ ਪੂਣੀ ਪਾਉਣਾ ਪੈਂਦਾ ਜੀ। ਉਹਦੇ ਸੱਟਾਂ ਫੇਟਾਂ ਵੀ ਕਈਆਂ ਦੇ ਲੱਗਦੀਆਂ, ਤਾਂ ਕਰਕੇ ਵੀ ਬਹੁਤ ਦਿੱਕਤ ਆ ਰਹੀ ਹੈ ਜੀ।
ਕੋਈ ਵਿਭਾਗ ਨੇ ਕਦੇ ਕੋਈ ਸਾਰ ਲੈਣ ਦੀ ਕੋਸ਼ਿਸ਼ ਕੀਤੀ?
ਨਾ ਜੀ, ਮੇਰੀ ਮੌਜੂਦਗੀ 'ਚ ਤਾਂ ਕੋਈ ਨਹੀਂ ਗਿਆ ਆਇਆ ਹੈਗਾ। ਜੇ ਕੋਈ ਪਿੱਛੋਂ ਆ ਗਿਆ ਹੋਵੇ ਤਾਂ ਕੁਝ ਕਹਿ ਨਹੀਂ ਸਕਦੇ, ਅਦਰਵਾਈਜ਼ ਤਾਂ ਇੱਥੇ ਮੈਨੂੰ ਨਹੀਂ ਲੱਗਦਾ ਵੀ ਇੱਥੇ ਕੋਈ ਆਇਆ ਹੈਗਾ ਜੀ।
ਕੋਈ ਜੇ ਕੋਈ ਸਾਰ ਲਈ ਹੁੰਦੀ ਤਾਂ ਬਣੀ ਵੀ ਹੁੰਦੀ।
ਹਾਂ ਬਿਲਕੁਲ ਜੀ, ਜੇ ਕਿਸੇ ਨੇ ਪੁੱਛਗਿੱਛ ਕੀਤੀ ਹੁੰਦੀ ਤਾਂ ਇਹ ਬਣੀ ਹੁੰਦੀ। ਲੋਕਲ ਜਿਹੜੇ ਮੰਨ ਕੇ ਚਲੋ ਮੈਂਬਰ ਸਰਪੰਚ ਹੈਗੇ, ਉਹ ਆ ਜਾਂਦੇ ਵੀ ਐਂ ਕਰਾਂਗੇ, ਉਹ ਕਰ ਦਾਂਗੇ, ਕੋਈ ਕੁਛ ਨਹੀਂ ਜੀ। ਨਾ ਇੱਥੇ ਕੋਈ ਮੰਨ ਕੇ ਚਲੋ ਇੱਕ ਟਰਾਲੀ ਮਿੱਟੀ ਦੀ ਵੀ ਨਹੀਂ ਇੱਥੇ ਸਟਾਈ ਜੀ ਕਿਸੇ ਨੇ।
ਕੀ ਮੰਗ ਕੀ ਕਰਦੇ ਹੋ?
ਮੰਗ ਬਸ ਇਹੀ ਹੈ ਜੀ, ਜਿੰਨਾ ਛੇਤੀ ਹੋ ਸਕਦਾ ਇਹ ਸੜਕ ਬਣਾਈ ਜਾਵੇ, ਤਾਂ ਜੋ ਰਾਹਗੀਰਾਂ ਨੂੰ ਕੋਈ ਦਿੱਕਤ ਨਾ ਹੋ ਸਕੇ, ਜਿਹੜੇ ਆਸੇ-ਪਾਸੇ ਘਰ ਨੇ ਉਹਨਾਂ ਨੂੰ ਕੋਈ ਦਿੱਕਤ ਨਾ ਹੋ ਸਕੇ, ਤੇ ਪਾਣੀ ਦਾ ਛੇਤੀ ਤੋਂ ਛੇਤੀ ਜਿਹੜਾ ਹੈਗਾ ਹੱਲ ਕੀਤਾ ਜਾਵੇ, ਕਿਉਂਕਿ ਪਾਣੀ ਦੀ ਬਹੁਤ ਜ਼ਿਆਦਾ ਸਮੱਸਿਆ ਜੀ। ਇਹ ਪਾਣੀ ਲੀਕ ਹੁੰਦਾ ਜਿਹਦੇ ਕਰਕੇ ਆ ਜਿਹੜਾ ਰਾਹ ਵੀ ਹੈਗਾ, ਬੇਸ਼ੱਕ ਚਲੋ ਕੱਚਾ ਰਾਹ ਹੈਗਾ, ਸੜਕ ਤਾਂ ਇਹਨਾਂ ਨੇ ਨਹੀਂ ਬਣਾਈ, ਵੀ ਘੱਟੋ ਘੱਟ ਪਾਣੀ ਤਾਂ ਰੋਕ ਲੈਣ। ਪਾਣੀ ਵੀ ਨੀਗਾ ਰੁਕ ਰਿਹਾ ਜੀ। ਆ ਲਗਾਤਾਰ ਆ ਤੁਸੀਂ ਦੇਖ ਲਓ ਖੱਡੇ ਬਣੇ ਪਏ ਆ ਜੀ।
ਸੜਕ ਤਾਂ ਹੁਣ ਕਿਤੇ ਦਿਖਾਈ ਨਹੀਂ ਦੇ ਰਹੀ।
ਸੜਕ ਫਿਰ ਦਿਖਾਈ ਕਿੱਥੋਂ ਦੇਊਗੀ ਜੀ, ਜਦੋਂ ਹੈ ਹੀ ਨਹੀਂ ਸੜਕ? ਇਹ ਤਾਂ ਖਾਲੀ ਇੱਕ ਰਾਹ ਹੈਗਾ ਜੀ ਇੱਥੋਂ ਦੀ। ਕਈ ਲੋਕਾਂ ਨੇ ਤਾਂ ਇਹ ਸੜਕ ਰਿਜੈਕਟ ਹੀ ਕਰ ਰੱਖੀ ਆ, ਇਹ ਰਾਹ ਉਹਦੀ ਜਾਂਦੀ ਨਹੀਂ ਜੀ, ਉਹ ਕਿਸੇ ਹੋਰ ਰਾਹਾਂ ਦੇ ਵਿੱਚ ਦੀ ਲੰਘ ਜਾਂਦੇ ਆ। ਇੱਥੋਂ ਦੀ ਤਾਂ ਬਹੁਤ ਘੱਟ ਲੋਕ ਲੰਘਦੇ ਆ, ਜਿਨ੍ਹਾਂ ਨੂੰ ਨਹੀਂ ਪਤਾ ਹੁੰਦਾ, ਬੰਦਾ ਆ ਜਾਂਦਾ ਫਿਰ ਇੱਥੇ ਆ ਕੇ ਫਸ ਜਾਂਦਾਗਾ। ਤੇ ਜੇ ਕੋਈ ਇੱਕ ਵਾਰੀ ਆ ਜਾਂਦਾ, ਮੈਨੂੰ ਨਹੀਂ ਲੱਗਦਾ ਵੀ ਦੂਜੀ ਵਾਰੀ ਇਹ ਸੜਕ ਦੇ ਉੱਪਰ ਦੀ ਲੰਘਦਾ ਹੋਊਗਾ।
ਸਾਡੇ ਨਾਲ ਇਸ ਟਾਈਮ ਸੰਗਤ ਮੰਡੀ ਤੋਂ ਪੱਤਰਕਾਰ ਅਮਰਤ ਸ਼ਰਮਾ ਵੀ ਮੌਜੂਦ ਹਨ। ਗੱਲਬਾਤ ਕਰਦੇ ਹਾਂ ਉਹਨਾਂ ਦੇ ਨਾਲ ਇਸ ਲਿੰਕ ਰੋਡ ਸੜਕਾਂ ਦੀ ਬੁਰੇ ਹਾਲਤ ਖਸਤਾ ਹੋਣ ਬਾਰੇ ਉਹ ਵੀ ਕੀ ਕਹਿਣਾ ਚਾਹੁੰਦੇ ਹਨ। ਹਾਂਜੀ ਵੀਰ ਜੀ, ਇਹ ਜਿਹੜੀਆਂ ਸੜਕਾਂ ਸੰਗਤ ਮੰਡੀ ਦੀਆਂ ਲਿੰਕ ਰੋਡ ਸੜਕਾਂ, ਹਾਲਤ ਬਹੁਤ ਖਸਤਾ ਹੋ ਚੁੱਕੀ ਹੈ, ਕੀ ਕਹਿਣਾ ਚਾਹੋਗੇ?
ਖਸਤਾ ਹਾਲਤ ਤਾਂ ਹੋਈ ਪਈ ਹੈ ਜੀ ਜਦੋਂ ਦੀ ਅਜੇ ਤੱਕ ਇਹ ਮਤਲਬ ਖਿਆਲ ਹੈ ਵੀ 8-10 ਸਾਲ ਹੋ ਗਏ, ਮੰਡੀ ਕੰਨੀ ਸੜਕਾਂ ਬਣਾਉਣ ਕੰਨੀ ਤਾਂ ਕਿਸੇ ਸਰਕਾਰ ਨੇ ਕੋਈ ਖਿਆਲ ਨਹੀਂ ਕੀਤਾ। ਉਹ ਸੜਕਾਂ ਸਾਰੀਆਂ ਜਿਹੜੀਆਂ ਪਹਿਲਾਂ ਬਣੀਆਂ ਸੀਗੀਆਂ, ਕੈਪਟਨ ਸਰਕਾਰ ਵੇਲੇ ਬਣੀਆਂ ਸੀ, ਉਹ ਸੜਕਾਂ ਸਾਰੀਆਂ ਟੁੱਟ ਚੁੱਕੀਆਂ, ਬੁਰਾ ਹਾਲ ਹੋ ਗਿਆ। ਹੁਣ ਤਾਂ ਕੱਚੇ ਰਸਤੇ ਤੋਂ ਭੈੜੀਆਂ ਸੜਕਾਂ ਹੋਈਆਂ ਪਈਆਂ। ਜੇ ਮੀਂਹ ਪੈ ਜਾਂਦਾ ਤਾਂ ਚਿੱਕੜ ਨਾਲ ਲੋਕਾਂ ਨੂੰ ਲੰਘਣਾ ਔਖਾ ਹੋ ਜਾਂਦਾ। ਸੜਕਾਂ ਦਾ ਚਾਰੇ ਪਾਸੇ ਬੁਰਾ ਹਾਲ ਹੈ। ਸੜਕਾਂ ਦੀਆਂ ਖਸਤਾ ਹਾਲ ਸੜਕਾਂ ਦੀਆਂ ਅਸੀਂ ਵੀ ਖਬਰਾਂ ਲਾਉਂਦੇ ਰਹਿੰਦੇ ਹਾਂ ਕਈ ਵਾਰੀ, ਪਰ ਉਹ ਕੋਈ ਸੁਣਵਾਈ ਕਰਨ ਵਾਲਾ ਹੈ ਨਹੀਂ। ਪ੍ਰਸ਼ਾਸਨ ਇਸ ਵੱਲ ਕੋਈ ਧਿਆਨ ਦੇ ਨਹੀਂ ਰਿਹਾ। ਸੜਕਾਂ ਦੀ ਹਾਲਤ ਖਸਤਾ ਹੋਣ ਕਰਕੇ ਮੰਡੀ ਦੇ ਲੋਕਾਂ ਦਾ ਵੀ ਬਹੁਤ ਜ਼ਿਆਦਾ ਨੁਕਸਾਨ ਹੋ ਰਿਹਾ ਹੈ। ਇੱਥੋਂ ਜਿਹੜਾ ਕੋਈ ਗਾਹਕ ਹੈ ਉਹ ਮੰਡੀ 'ਚ ਪਾਣੀ ਭਰਿਆ ਹੋਣ ਕਰਕੇ ਸੜਕਾਂ ਟੁੱਟੀਆਂ ਦੇ ਵਿੱਚ ਪਾਣੀ ਦੇ ਵਿੱਚੋਂ ਦੀ ਆਪਣੇ ਵਹੀਕਲ ਲੰਘਾਉਣਾ ਠੀਕ ਨਹੀਂ ਸਮਝਦੇ ਲੋਕ। ਇਸ ਕਰਕੇ ਲੋਕ ਬਾਹਰਲੀਆਂ ਮੰਡੀਆਂ ਦਾ ਲੋਕ ਰੁਖ ਕਰ ਰਹੇ ਹੈ। ਮੰਡੀ ਦੇ ਦੁਕਾਨਦਾਰ ਇਸ ਤੋਂ ਬੇਹੱਦ ਦੁਖੀ ਹੈ, ਬੇਹੱਦ ਨਾਰਾਜ਼ ਹੈ ਤੇ ਅਜੇ ਤੱਕ ਪ੍ਰਸ਼ਾਸਨ ਇਸ ਵੱਲ ਜਲਦੀ ਧਿਆਨ ਨਹੀਂ ਦੇ ਰਿਹਾ ਕੋਈ।
ਇਹਨਾਂ ਸੜਕਾਂ ਦੀ ਰਿਪੇਅਰ ਹੋਏ ਨੂੰ ਤਕਰੀਬਨ ਕਿੰਨਾ ਸਮਾਂ ਹੋ ਚੁੱਕਾ ਹੈ?
ਸੜਕਾਂ ਦੀ ਰਿਪੇਅਰ ਹੋਈ ਨੂੰ ਤਾਂ 5-6 ਸਾਲ ਹੋ ਗਏ। ਉਸ ਤੋਂ ਪਹਿਲਾਂ ਸੜਕਾਂ ਦੀ ਰਿਪੇਅਰ ਹੋਈ ਹੈ ਕਿਸੇ ਟਾਈਮ, ਹੁਣ ਅਜੇ ਤੱਕ ਕੋਈ ਦੁਬਾਰਾ ਰਿਪੇਅਰ ਨਹੀਂ ਹੋਈ। ਸੜਕਾਂ ਬੁਰੇ ਹਾਲ 'ਚ ਕੰਡੀਸ਼ਨ 'ਚ ਹੋਈਆਂ ਪਈਆਂ। ਅਜੇ ਤੱਕ ਕੋਈ ਵੀ ਪ੍ਰਸ਼ਾਸਨ ਨੇ ਇਸ ਪਾਸੇ ਧਿਆਨ ਨਹੀਂ ਦਿੱਤਾ। ਨਵੀਂ ਸਰਕਾਰ ਬਣੀ ਹੈ, ਭਗਵੰਤ ਮਾਨ ਦੀ ਸਰਕਾਰ ਜਿਹੜੀ, ਇਸ ਸਰਕਾਰ 'ਚ ਉਮੀਦ ਸੀ ਲੋਕਾਂ ਨੂੰ ਵੀ ਨਵੀਂ ਸਰਕਾਰ ਆਊਗੀ ਤਾਂ ਲੋਕਾਂ ਦੀਆਂ ਕੋਈ ਐਸਾਂ ਆਸਾਂ ਉਮੀਦਾਂ ਤੇ ਕੋਈ ਫੁੱਲ ਚੜਾਉਣਗੇ, ਪਰ ਅਜੇ ਤੱਕ ਸਰਕਾਰ ਨੇ ਅਜੇ ਤੱਕ ਕੋਈ ਸੜਕਾਂ ਵੱਲ ਧਿਆਨ ਨਹੀਂ ਦਿੱਤਾ। ਕਿਸੇ ਸੜਕ ਦਾ ਵੀ ਅਜੇ ਤੱਕ ਕੋਈ ਰਿਪੇਅਰ ਨਹੀਂ ਹੋਈ। ਸੰਗਤ ਮੰਡੀ ਨੂੰ ਮਿਲਾਉਣ ਵਾਲੀਆਂ 4-5 ਸੜਕਾਂ ਹੈਗੀਆਂ। ਸੰਗਤ ਮੰਡੀ ਤੋਂ ਕੈਂਚੀਆਂ ਤੇ ਮੇਨ ਡੱਬ ਵਾਲੀ ਰੋਡ ਨੂੰ ਮਿਲਾਉਂਦੀ ਹੈ, ਮਛਾਣਾ ਮੇਨ ਡੱਬ ਵਾਲੀ ਰੋਡ ਨੂੰ ਮਿਲਾਉਂਦੀ ਹੈ, ਗੁੜਥੜੀ ਮੇਨ ਡੱਬ ਵਾਲੀ ਰੋਡ ਨੂੰ ਮਿਲਾਉਂਦੀ ਹੈ ਤੇ ਜੱਸੀ ਬਾਗ ਵਾਲੀ। ਇਹ ਸਾਰੀਆਂ ਸੜਕਾਂ ਦਾ ਬੁਰਾ ਹਾਲ ਹੈ। ਮੇਨ ਸੜਕ ਕੋਈ ਵੀ ਜੱਸੀ ਬਾਗ ਵਾਲੀ ਸੜਕ ਤੇ ਵੀ ਬੁਰਾ ਹਾਲ ਹੈ, ਉਧਰ ਵੀ ਕੋਈ ਜਾਣਾ ਚਾਹੁੰਦਾ ਨਹੀਂ। ਗੁੜਥੜੀ ਵਾਲੀ ਦਾ ਉਸ ਤੋਂ ਵੱਧ ਭੈੜਾ ਹਾਲ ਹੈ ਤੇ ਸੰਗਤ ਕੈਂਚੀਆਂ ਵਾਲੀ ਸੜਕ ਹੈ ਜਿਹੜੀ, ਇਹ ਮੰਡੀ ਦੇ ਵਿੱਚੋਂ ਨਿਕਲਣ ਵਾਸਤੇ, ਮੰਡੀ 'ਚ ਵੜਨ ਵਾਸਤੇ ਜਿਹੜੇ ਰਸਤਾ ਹੈ ਉਹ ਬੇਹੱਦ ਖਤਰਨਾਕ ਤੇ ਮਾੜੀ ਕੰਡੀਸ਼ਨ 'ਚ ਹੋਇਆ ਪਿਆ। ਲੋਕਾਂ ਦੇ ਸਾਧਨਾਂ ਦਾ ਬੁਰਾ ਹਾਲ ਹੋ ਰਿਹਾ ਹੈ ਤੇ ਅਜੇ ਤੱਕ ਕੋਈ ਸਰਕਾਰ ਨੇ ਇਸ ਪਾਸੇ ਕੋਈ ਧਿਆਨ ਨਹੀਂ ਦਿੱਤਾ।
ਕੀ ਮੰਗ ਕੀ ਕਰਦੇ ਹੋ?
ਮੰਗ ਕਰਦੇ ਹਾਂ ਵੀ ਇਲਾਕੇ ਦੇ ਲੋਕਾਂ ਦੀ ਮੰਗ ਤਾਂ ਇਹੀ ਹੈ, ਅਸੀਂ ਵੀ ਖਬਰਾਂ ਇਸੇ ਕਰਕੇ ਲਾਉਂਦੇ ਰਹਿੰਦੇ ਹਾਂ ਵੀ ਇਹ ਸੜਕਾਂ ਦੀ ਮੁਰੰਮਤ ਹੋਵੇ ਤਾਂ ਲੋਕਾਂ ਨੂੰ ਆਉਣ ਜਾਣ 'ਚ ਸਹੂਲਤ ਹੋਵੇ। ਰਾਹਗੀਰ ਵੀ ਇਸ ਤੋਂ ਪਰੇਸ਼ਾਨ ਹੈਗੇ, ਇਸ ਕਰਕੇ ਮੰਡੀ ਵਾਸੀਆਂ ਦੀ ਵੀ ਮੰਗ ਹੈ ਤੇ ਰਾਹਗੀਰ ਆਸੇ-ਪਾਸੇ ਜਿਹੜੇ ਲੰਘਦੇ ਹੈ ਉਹਨਾਂ ਦੀ ਵੀ ਮੰਗ ਹੈ ਵੀ ਇਹ ਸੜਕ ਹੈ ਜਿਹੜੀ, ਸਾਰੀਆਂ ਸੜਕਾਂ ਦਾ ਮੁਰੰਮਤ ਹੋਵੇ, ਨਵੇਂ ਸਿਰੇ ਤੋਂ ਬਣਨ। ਜਿਹੜੀਆਂ ਕੱਚੀਆਂ ਸੜਕਾਂ ਤੋਂ ਵੀ ਭੈੜਾ ਹਾਲ ਹੋਇਆ ਪਿਆ ਸੜਕਾਂ ਦਾ, ਉਹ ਸੜਕਾਂ ਦੀ ਲੋਕ ਮੁਰੰਮਤ ਦੀ ਮੰਗ ਕਰਦੇ ਆ, ਉਹ ਦੁਬਾਰਾ ਬਣਾਉਣ ਦੀ ਮੰਗ ਕਰਦੇ ਆ।
ਜਿੱਥੇ ਕਿ ਇਹਨਾਂ ਟੁੱਟੀਆਂ ਹੋਈਆਂ ਸੜਕਾਂ ਦੇ ਕਾਰਨ ਆਏ ਦਿਨ ਹਾਦਸੇ ਹੋ ਰਹੇ ਹਨ, ਇਹਨਾਂ ਮੰਡੀ ਨਿਵਾਸੀਆਂ ਨੇ ਪੰਜਾਬ ਸਰਕਾਰ ਅਤੇ ਸੰਬੰਧਿਤ ਵਿਭਾਗ ਤੋਂ ਮੰਗ ਕੀਤੀ ਹੈ ਕਿ ਇਹਨਾਂ ਟੁੱਟੀਆਂ ਹੋਈਆਂ ਸੜਕਾਂ ਦੀ ਮੁਰੰਮਤ ਕੀਤੀ ਜਾਵੇ ਤਾਂ ਜੋ ਕਿ ਆਏ ਦਿਨ ਜੋ ਹਾਦਸੇ ਹੋ ਰਹੇ ਹਨ, ਉਹਨਾਂ ਹਾਦਸਿਆਂ ਨੂੰ ਠੱਲ੍ਹ ਪਾਈ ਜਾ ਸਕੇ। ਅਸੀਂ ਵੀ ਆਪਣੇ ਚੈਨਲ ਦੇ ਜ਼ਰੀਏ ਪੰਜਾਬ ਸਰਕਾਰ ਅਤੇ ਸੰਬੰਧਿਤ ਵਿਭਾਗ ਨੂੰ ਮੰਗ ਕਰਦੇ ਹਾਂ, ਅਪੀਲ ਕਰਦੇ ਹਾਂ ਕਿ ਉਹ ਇਹਨਾਂ ਟੁੱਟੀਆਂ ਹੋਈਆਂ ਸੜਕਾਂ ਦੇ ਵੱਲ ਨਿੱਜੀ ਧਿਆਨ ਦੇ ਕੇ ਇਹਨਾਂ ਦੀ ਮੁਰੰਮਤ ਕਰਵਾਵੇ ਤਾਂ ਜੋ ਕਿ ਹਾਦਸਿਆਂ ਨੂੰ ਠੱਲ੍ਹ ਪਾਈ ਜਾ ਸਕੇ। Punjabi Khabra ਟੀਵੀ ਚੈਨਲ ਲਈ ਸੰਗਤ ਮੰਡੀ ਤੋਂ ਦੀਪਕ ਸ਼ਰਮਾ ਦੇ ਨਾਲ ਮਲਕੀਤ ਸਿੰਘ ਦੀ ਵਿਸ਼ੇਸ਼ ਰਿਪੋਰਟ।